ਮਨੀਸ਼ ਸਿਸੋਦੀਏ ਦੇ ਸਾਮ ਦਾਮ ਦੰਡ ਭੇਦ ਨੂੰ ਪੁਗਾਉਂਦੇ ਪੁਗਾਉਂਦੇ ਮੁੱਖ ਮੰਤਰੀ Bhagwant Mann ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੇ ਨਿਚਲੇ ਸਤਰ ਦੀ ਰਾਜਨੀਤੀ ਤੇ ਪਹੁੰਚ ਗਈ ਹੈ ਕਿ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ ਹੈ, ਧੀਆਂ ਭੈਣਾਂ ਦੇ ਰਾਖੇ ਪੰਜਾਬੀ, ਤੇ ਸਿਆਸੀ ਕਿੜ ਕੱਢਣ ਦੇ ਲਈ ਐਡੀ ਸੌੜੀ ਸਿਆਸਤ ਕਿ ਕੰਚਨਪ੍ਰੀਤ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਰਾਤ ਨੂੰ ਗ੍ਰਿਫਤਾਰ ਕੀਤਾ। ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ, ਉਹ ਅਦਾਲਤਾਂ ਤੋਂ ਉੱਪਰ ਹੈ? ਚਾਰ ਪਰਚੇ ਕੰਚਨਪ੍ਰੀਤ ਦੇ ਖਿਲਾਫ ਇਹ ਚੋਣਾਂ ਦੇ ਵਿੱਚ ਦਰਜ ਕੀਤੇ ਗਏ। ਕਿਉਂ? ਕਿਉਂਕਿ ਉਹ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਸੀ। ਸਰਕਾਰ ਦੇ ਜ਼ੁਲਮ ਦੇ ਵਿਰੁੱਧ ਲਗਾਤਾਰ ਕੰਚਨਪ੍ਰੀਤ ਹਰ ਇੱਕ ਪਲੇਟਫਾਰਮ ਤੇ ਬੋਲ ਰਹੇ ਸੀ। ਚਾਰ ਪਰਚਿਆਂ ਦੇ ਵਿੱਚ ਅਦਾਲਤ ਨੇ ਉਹਨੂੰ ਐਂਟੀਸਪੇਟਰੀ ਬੇਲ ਦਿੱਤੀ। ਮਤਲਬ ਜੋ ਸਰਕਾਰ ਨੇ ਇਲਜ਼ਾਮ ਲਾਏ, ਉਹ ਅਦਾਲਤਾਂ ਨੇ ਨਹੀਂ ਮੰਨੇ। ਤੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ ਗਿਆਰਾਂ ਨਵੰਬਰ ਦੀ, ਜਿਸ ਐਫ ਆਈ ਆਰ ਦਾ ਜੇ ਤੁਸੀਂ ਕੰਟੈਂਟ ਪੜੋਗੇ, ਕਿਸੇ ਔਰਤ ਦਾ ਉਸ ਐਫ ਆਈ ਆਰ ਦੇ ਵਿੱਚ ਕੋਈ ਜ਼ਿਕਰ ਨਹੀਂ। ਸੋ ਕੱਲ ਜਦੋਂ ਪੰਜਾਬ ਪੁਲਿਸ ਨੂੰ ਪਤਾ ਲੱਗਿਆ ਕਿ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਕਿਉਂਕਿ ਪਹਿਲਾਂ ਤਾਂ ਪੰਜਾਬ ਪੁਲਿਸ ਹੋਵੇ, ਮੁੱਖ ਮੰਤਰੀ Bhagwant Mann ਦੀ ਸਰਕਾਰ ਹੋਵੇ, ਇਹ ਤਾਂ ਕਹਿੰਦੇ ਸੀ ਕੰਚਨਪ੍ਰੀਤ ਤਾਂ ਨੇਪਾਲ ਥਾਣੀ ਕੈਨੇਡਾ ਪਹੁੰਚ ਗਈ। ਪਰ ਜਦੋਂ ਪਤਾ ਲੱਗਿਆ ਕਿ ਕੰਚਨਪ੍ਰੀਤ ਨੂੰ ਤਾਂ ਅਦਾਲਤ ਤੋਂ ਬੇਲ ਮਿਲ ਗਈ ਹੈ ਤੇ ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਆ ਰਹੀ ਹੈ, ਤਾਂ ਸਤਾਈ ਗਿਆਰਾਂ ਦੇ ਵਿੱਚ ਉਹ ਜਿਹੜੀ ਦੋ ਸੌ ਅੱਠ ਨੰਬਰ ਐਫ ਆਈ ਆਰ ਹੈ, ਉਹਦੇ 'ਚ ਇੱਕ ਜਿਮਨੀ ਪਾ ਕੇ, ਕਿਉਂਕਿ ਬਾਕੀ ਜਿਹੜੇ ਆਫੈਂਸ ਸੀ ਉਹ ਸਾਰੇ ਬੇਲੇਬਲ ਸੀ, ਉਹਨਾਂ 'ਚ ਅਰੈਸਟ ਕੀਤੀ ਨਹੀਂ ਜਾ ਸਕਦੀ ਸੀ, ਸੋ ਇੱਕ ਸੌ ਗਿਆਰਾਂ ਧਾਰਾ ਉਹਦੇ 'ਚ ਐਡ ਕੀਤੀ ਤੇ ਉਹਦੇ 'ਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ। ਮੁੱਖ ਮੰਤਰੀ Bhagwant Mann ਸਾਹਿਬ, ਕੀ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾਅ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਅਦਾਲਤਾਂ ਤੋਂ ਉੱਪਰ ਹੁਣ ਮੁੱਖ ਮੰਤਰੀ Bhagwant Mann ਨੇ? ਮਤਲਬ ਕੱਲ ਨੂੰ ਤਾਂ ਫਿਰ ਅਦਾਲਤ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਬੇਲ ਦੇਊਗੀ ਤਾਂ ਪੰਜਾਬ ਦੀ ਪੁਲਿਸ ਨਵਾਂ ਪਰਚੇ ਦੇ ਵਿੱਚ ਉਹਨੂੰ ਨੋਮੀਨੇਟ ਕਰਕੇ ਚੱਕ ਲਿਆ ਕਰੂਗੀ। ਸੋ ਇਹਦੀ ਜਿਹੜੀ ਜਵਾਬਦੇਹੀ ਹੈ, ਉਹ ਸਾਰੇ ਅਫਸਰਾਂ ਨੂੰ ਹੁਣ ਅਦਾਲਤ ਦੇ ਵਿੱਚ ਦੇਣੀ ਪੈਣੀ ਹੈ, ਕਿਉਂਕਿ ਅਫਸਰ ਸੰਵਿਧਾਨ ਦੇ ਨਾਲ ਬੰਨੇ ਨੇ। ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਅਫਸਰ ਸਰਕਾਰ ਦੀ ਸ਼ਹਿ ਦੇ ਵਿੱਚ ਆ ਕੇ ਜਿਹੜੇ ਐਸੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ, ਇਹ ਜਵਾਬਦੇਹੀ ਅਦਾਲਤ ਦੇ ਵਿੱਚ ਆ ਕੇ ਉਹੀ ਅਫਸਰਾਂ ਨੂੰ ਦੇਣੀ ਪੈਣੀ ਹੈ। ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਸਾਬਤ ਕਰਤਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਹਾਰ ਹੈ, ਉਹ ਹੁਣ ਦਿਖ ਰਹੀ ਹੈ। ਸਰਕਾਰ ਐਡੀ ਬੁਖਲਾਹਟ ਦੇ ਵਿੱਚ ਹੈ, ਇੰਨੀ ਘਬਰਾਹਟ ਦੇ ਵਿੱਚ ਹੈ ਕਿ ਤਰਨ ਤਾਰਨ ਦੀ ਉਪ ਚੋਣ ਦੇ ਨਤੀਜੇ ਸਰਕਾਰ ਨੂੰ ਹਜ਼ਮ ਕਰਨੇ ਔਖੇ ਹੋ ਰਹੇ ਨੇ ਤੇ ਧੀਆਂ ਭੈਣਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਚੁੱਕਿਆ ਜਾ ਰਿਹਾ। ਪਰ ਇੱਕ ਗੱਲ ਬੜੀ ਸਪਸ਼ਟ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਦੇ ਖਿਲਾਫ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਡਟ ਕੇ, ਚਾਹੇ ਲੀਗਲ ਪਲੇਟਫਾਰਮ ਹੋਵੇ, ਚਾਹੇ ਪੋਲੀਟੀਕਲ ਪਲੇਟਫਾਰਮ ਹੋਵੇ, ਅਸੀਂ ਲੜਾਈ ਲੜਾਂਗੇ ਤੇ ਸਰਕਾਰ ਦਾ ਇਹ ਜਿਹੜਾ ਜ਼ੁਲਮ ਹੈ, ਇਹਨੂੰ ਪੰਜਾਬੀ ਨਹੀਂ ਸਹਿਣ ਕਰਦੇ। ਕੋਈ ਪੰਜਾਬੀ ਇਹ ਬਰਦਾਸ਼ਤ ਨਹੀਂ ਕਰੂਗਾ ਕਿ ਕਿਸੇ ਧੀ ਦੇ ਉੱਤੇ, ਜਿਹਦਾ ਛੋਟਾ ਬੱਚਾ ਹੋਵੇ, ਉਹਨੂੰ ਇਸ ਤਰੀਕੇ ਝੂਠੇ ਪਰਚਿਆਂ 'ਚ ਤੁਸੀਂ ਰਾਤਾਂ ਨੂੰ ਗ੍ਰਿਫਤਾਰ ਕਰਕੇ ਕਿਹੜੀ ਬਹਾਦਰੀ ਹੈ, ਕੀ ਦਿਖਾਉਣਾ ਚਾਹੁੰਦੇ ਹੋ? ਸੋ ਹੁਣ ਸਾਰੇ ਅਦਾਲਤ ਦੇ ਵਿੱਚ ਆ ਕੇ ਇਹਦੀ ਜਵਾਬਦੇਹੀ ਲਈ ਤਿਆਰ ਰਹਿਣ।